ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੀ ਸਾਧ ਸੰਗਤ ਜੀ ਅਸੀਂ ਬਹੁਤ ਭਾਗਵਾਲੇ ਆ ਸਾਨੂੰ ਡਾਕਟਰ ਐਸਪੀ ਹੋਰਾਏ ਜੋ ਸਰਵਦਾ ਪੜਾ ਦੇ ਚੇਅਰਮੈਨ ਹਨ ਸੀਓ ਹਨ ਉਹਨਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਹੈ ਕਿ ਹੜ੍ਹ ਪੀੜਤਾ ਨੂੰ ਜਿਹੜੇ ਕੇਸ ਆ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਇਲਾਕੇ ਦੇ ਜਿੱਥੇ ਸਾਰਾ ਨੁਕਸਾਨ ਹੋਇਆ ਹੈ ਜਿਵੇਂ ਬਾਰਡਰ ਏਰੀਆ ਤੇ ਅੱਜ ਅਸੀਂ ਚਮਿਆਰੀ ਫਿੰਡ ਦੇ ਵਿੱਚ ਆਏ ਹਾਂ ਉਹਨਾਂ ਨੇ ਕਿਹਾ ਕਿ ਇੱਥੇ ਜਾ ਕੇ ਤੁਸੀਂ ਉਹਨਾਂ ਦੇ ਵਾਕ ਕਈ ਬੱਚਿਆਂ ਜਿਹਨਾਂ ਦਾ ਘਰ ਰੁੜ ਗਏ ਹਨ ਜਾਂ ਹੋਰ ਨੁਕਸਾਨ ਹੋਇਆ ਨੇ ਉਹਨਾਂ ਨੇ ਬੇਟੀਆਂ ਦਾ ਵਿਆਹ ਰੱਖਿਆ ਹੋਇਆ ਸੀ ਉਹ ਸਾਰਾ ਸਮਾਨ ਬਿਲਕੁਲ ਖਤਮ ਹੋ ਗਿਆ ਹੈ ਵੀ ਉਹਨਾਂ ਦੀ ਸੇਵਾ ਲਈ ਸਾਨੂੰ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਜੇ ਤੁਸੀਂ ਸੇਵਾ ਕਰਨੀ ਮੰਗਦੇ ਆ ਤੇ ਉੱਥੇ ਜਾਓ ਤੇ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਹਾਂ ਜੋ ਇਸ ਇਲਾਕੇ ਦੇ ਸਰਵਉੱਦ ਦੇ ਭਲੇ ਦੇ ਜੋ ਮੈਂਬਰ ਹਨ ਉਹਨਾਂ ਨੇ ਸਾਨੂੰ ਬਿਲਕੁਲ ਸਹੀ ਪਰਿਵਾਰ ਚੂਜ਼ ਕਰਕੇ ਦਿੱਤੇ ਹਨ ਉਹਨਾਂ ਨੂੰ ਅਸੀਂ ਜਿੰਨੀ ਵੀ ਕੋਸ਼ਿਸ਼ ਕੀਤੀ ਹੈ 1 ਲੱਖ ਰੁਪਇਆ ਅਸੀਂ ਬੇਟੀ ਨੂੰ ਜੇ 5 ਲੱਖ ਰੁਪਏ ਟੋਟਲ ਅਸੀਂ ਦੇ ਉਹਨਾਂ ਦੀ ਸੇਵਾ ਕੀਤੀ ਹੈ ਸਰਵਉੱਚ ਦੇ ਭਲੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਇਦਾਂ ਦਾ ਕੋਈ ਵੀ ਕੋਈ ਨੁਕਸਾਨ ਹੁੰਦਾ ਹੈ ਰੱਬ ਕਿਸੇ ਨੂੰ ਪਾਵੇ ਨਾ ਪਰ ਜੇ ਪਾਵੇ ਤਾਂ ਫਿਰ ਰੱਬ ਸਾਰਿਆਂ ਨੂੰ ਇੱਕ ਸਮਤਾ ਦੇਵੇ ਕਿ ਆਪਾਂ ਉਹਨਾਂ ਦੀ ਨਾਲ ਮਿਲ ਕੇ ਸੇਵਾ ਕਰੀਏ ਉਸ ਤੇ ਦੁੱਖ ਦੀ ਘੜੀ ਚੋਂ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੀਏ ਜਿਹੜਾ ਕਿ ਅਸੀਂ ਡਾਕਟਰ ਐਸ.ਪੀ.ਓ. ਵਰਾਇਸ ਤੋਂ ਸਿੱਖਿਆ ਹੈ ਉਹਨੇ ਸਾਨੂੰ 15 ਸਾਲ ਤੋਂ ਸਿੱਖਿਆ ਦਿੱਤੀ ਹੈ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਇੱਥੇ ਦੇ ਲੋਕਲ ਮੈਂਬਰਾਂ ਦਾ ਲੋਕਲ ਚੇ ਮਿਆਰੀ ਦੇ ਸਰਪੰਚ ਸਾਹਿਬ ਸਾਰੀ ਪੰਚਾਇਤ ਦਾ ਹੋਰ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਬਹੁਤ ਜਜ਼ਬਾਣ ਵੀ ਦਿੱਤਾ ਹੈ ਤੇ ਬਹੁਤ ਬਲ ਚੜ੍ਹ ਕੇ ਜਿਹੜੇ ਬੱਚੇ ਇਕੱਠੇ ਕੀਤੇ ਹਨ ਬਿਲਕੁਲ ਜ਼ਰੂਰਤਮੰਦ ਬੱਚਿਆਂ ਨੂੰ ਉਹਨਾਂ ਨੇ ਇਹ ਸੇਵਾ ਮੇਰੇ ਉਰ ਨਿ ਸੇਵਾ ਕਰਨ ਦਾ ਸਾਨੂੰ ਮੌਕਾ ਦਿੱਤਾ ਹੈ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮਚ ਅ ਅੱਜ ਇੱਥੇ ਚਮੈਰੀ ਪਿੰਡ ਵਿਖੇ ਜਿਹੜਾ ਸਰਬੱਤ ਦਾ ਭਲਾ ਚੈਲਿਟੇਬਲ ਟਰਸਟ ਵੱਲੋਂ ਸਾਡੇ ਕੈਲੀਫੋਰਨੀਆ ਚੈਪਟਰ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਸਰਦਾਰ ਹਰਜਿੰਦਰ ਸਿੰਘ ਧੰਮੀ ਜੀ ਉਹ ਇੱਥੇ ਮੌਜੂਦ ਨੇ ਉਹ ਆਏ ਨੇ ਚੇਚੇ ਤੌਰ ਤੇ ਹਿਸ਼ਾਰਪੁਰ ਤੋਂ ਜਿਹੜਾ ਅਬਰਾਇ ਸਾਬ ਦੇ ਨਿਰਦੇਸ਼ਾਂ ਮੁਤਾਬਕ ਜਿਵੇਂ ਪਿਛਲੇ ਸਮੇਂ 'ਚ ਆਪਾਂ ਗਏ ਕਿੰਨੇ ਆ ਕਿ ਜਿਹੜੇ ਖੜ ਪੀੜਤ ਇਲਾਕਿਆਂ ਦੀ ਸੇਵਾ ਵਾਸਤੇ ਜਿਹੜੇ ਕਾਰਜ ਰੰਭੇ ਗਏ ਸੀ ਉਹਦੇ ਵਿੱਚ ਇੱਕ ਵੱਡੀ ਮੁਸ਼ਕਲ ਆ ਰਹੀ ਸੀ ਕਿ ਜਿੰਨਾ ਪਰਿਵਾਰਾਂ ਨੇ ਆਪਣੀਆਂ ਬੱਚੀਆਂ ਦੇ ਕਾਰਜ ਕੋਈ ਦਿਨ ਮਿਥਲੇ ਨੇ ਕਿ ਵਿਆਹ ਕਰਨੇ ਨੇ ਉਹਦੇ ਵਿੱਚ ਦਿੱਕਤ ਆ ਰਹੀ ਸੀ ਕਿ ਉਹ ਸਾਰਾ ਕੁਝ ਉਜੜ ਗਿਆ ਸੀਗਾ ਲੁੱਟ-ਪੁੱਟ ਹੋ ਗਈ ਸੀ ਕਹ ਲੋਗੇ ਹੜ੍ਹ ਦੇ ਪਾਣੀ ਨੇ ਇੰਨੀ ਬਰਬਾਦੀ ਕਰਤੀ ਤੇ ਆਪਣੇ ਪਿਆਰਾ ਸਿਰ ਹੋਣ ਤੇ ਹੀ ਸਾਰਾ ਜੋਰ ਲੱਗ ਰਿਹਾ ਸੀਗਾ ਤੇ ਇਹ ਇਹ ਡਿਲੇ ਨਾ ਹੋ ਜਾਵੇ ਕੰਮ ਇਹਦੇ ਚ ਰਿਕਵਰਟ ਨਾ ਪਵੇ ਇਹਨਾਂ ਕਾਰਜਾਂ ਦੇ ਵਿੱਚ ਇਸ ਕੰਮ ਵਾਸਤੇ ਇਹਨਾਂ ਨੇ ਤਾਮੀ ਸਾਹਿਬ ਨੇ ਜੀਚੇ ਤੌਰ ਤੇ ਆਏ ਨੇ 1 ਲੱਖ ਰੁਪਇਆ ਹਰੇਕ ਬੱਚੀ ਦੇ ਪਰਿਵਾਰ ਨੂੰ ਦਿੱਤਾ ਮਾਇਕ ਵੱਲ ਦਿੱਤੀ ਆ ਕਿ ਉਹਨਾਂ ਸਹੀ ਢੰਗ ਨਾਲ ਜਿਹੜਾ ਨੇ ਪਰੇ ਚੜ ਜਾਣ ਕਾਰੇ ਸਾਰੇ ਇੱਚੇ ਇੱਚੇ ਤੌਰ ਤੇ ਆਏ ਨੇ ਉਹ ਪੰਜ ਬੱਚੀਆਂ ਦੇ ਪਰਿਵਾਰਾਂ ਨੂੰ 5 ਲੱਖ ਰੁਪਇਆ ਅੱਜ ਇਹਨਾਂ ਨੇ ਵੰਡਿਆ ਅਸੀਂ ਬਹੁਤ ਧੰਨਵਾਦੀਆਂ ਇਲਾਕੇ ਵੱਲੋਂ ਇਹਨਾਂ ਦੇ ਟਰਸਟ ਵੱਲੋਂ ਵੀ ਤੇ ਨਾਲ ਹੀ ਸਾਡੇ ਇੱਥੇ ਸਾਥੀ ਹਰਸਿਮਰਨ ਸਿੰਘ ਜੀ ਆਏ ਨੇ ਜਿਨ੍ਹਾਂ ਦੇ ਪਰਿਵਾਰ ਵੱਡੀਆਂ ਸਰਕਾਰੀ ਅਹੁਦਿਆਂ ਦੇ ਉੱਤੇ ਬਰਾਜਮਾਨ ਨੇ ਸੇਵਾ ਕਰ ਰਹੇ ਨੇ ਉਹਨਾਂ ਵੱਲੋਂ ਆਪਣੇ ਦਸਵੰਦ ਕੱਢ ਕੇ ਜਿਹੜਾ ਭੇਜਿਆ ਗਿਆ ਸੀਗਾ ਉਹ ਹਰਸਿਮਰਨ ਸਿੰਘ ਹੋਰੀ ਆਏ ਨੇ ਉਹਨਾਂ ਨੇ ਇਹਨਾਂ ਬੱਚੀਆਂ ਦੇ ਪਰਿਵਾਰਾਂ ਨੂੰ 10-10 ਹਜ਼ਾਰ ਅਕਰਿਤੌਰ ਤੇ ਜਿਹੜਾ ਪੇਟ ਕੀਤਾ ਇੱਥੇ ਅੱਜ ਤੇ ਇਹਨਾਂ ਬੱਚਿਆਂ ਨੂੰ ਅਸ਼ੀਰਵਾਦ ਦਿੱਤਾ ਵਾ ਧਾਮੀ ਸਾਹਿਬ ਆਏ ਨੇ ਉਹਨਾਂ ਦੇ ਨਾਲ ਸ੍ਰੀ ਬਲਦੇਵ ਠਾਕੁਰ ਜੀ ਆਏ ਨੇ ਸਾਡੇ ਇੱਥੋਂ ਬਹੁਤ ਸਤਿਕਾਰਯੋਗ ਰਾਸ਼ਟਰ ਅਭੀਕ ਸਿੰਘ ਜੀ ਮੌਜੂਦ ਨੇ ਸਰਪੰਚ ਸਾਹਿਬ ਮੌਜੂਦ ਨੇ ਹੋਰ ਸਖਸ਼ੀਤਾ ਇਥੇ ਇਲਾਕੇ ਦੀਆਂ ਮੌਜੂਦ ਨੇ ਸੋ ਅੱਜ ਇਸ ਗੁਰਦੁਆਰੇ ਦੇ ਵਿੱਚ ਇਸ ਕਾਰਜ ਵਾਸਤੇ ਅਸੀਂ ਇਕੱਤਰ ਹੋਏ ਆਂ ਸੋ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਹਨਾਂ ਦੀ ਨਵੀਂ ਜ਼ਿੰਦਗੀ ਵਾਸਤੇ ਸਾਰਿਆਂ ਵੱਲੋਂ ਇਹਨਾਂ ਨੂੰ ਅਸ਼ੀਰਵਾਦ ਦਾ ਸ਼ੋਭਾ